ਚੋਰਾਂ ਨੇ ਬੇਖੌਫ ਹੋ ਕੇ Sangat Mandi ਦੇ ਮੇਨ ਵਿਚਕਾਰ ਕਰਿਆਨੇ ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ। ਦੁਕਾਨ ਅੰਦਰ ਪਈ ਨਗਦੀ ਅਤੇ ਸਮਾਨ ਲੈ ਕੇ ਹੋਏ ਰਫੂ ਚੱਕਰ। ਜਾਂਦੇ ਜਾਂਦੇ ਮੰਡੀ ਦੇ ਪੀਰਖਾਨੇ ਦੇ ਗੋਲਕ ਨੂੰ ਵੀ ਕਰ ਗਏ ਸਾਫ਼। ਸੀਸੀਟੀਵੀ ਕੈਮਰੇ ਵਿੱਚ ਹੋਏ ਜਾਂਦੇ ਜਾਂਦੇ ਕੈਦ। ਦੱਸ ਦਈਏ ਕਿ Sangat Mandi ਇਲਾਕੇ ਵਿਚਕਾਰ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਆਏ ਦਿਨ ਹੀ ਬੇਖੌਫ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਹੈ ਬੀਤੀ ਰਾਤ Sangat Mandi ਦੇ ਮੇਨ ਬਾਜ਼ਾਰ ਦਾ, ਜਿੱਥੇ ਕਿ ਚੋਰਾਂ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ ਹੋਏ ਦੁਕਾਨ ਅੰਦਰ ਪਿਆ ਸਮਾਨ ਅਤੇ ਗੱਲੇ ਵਿੱਚੋਂ ਨਗਦੀ ਲੈ ਕੇ ਫਰਾਰ ਹੋ ਗਏ। ਦੁਕਾਨ ਦੇ ਜਿੰਦਰੇ ਤੋੜਦੇ ਹੋਏ ਇਹ ਚੋਰ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਏ, ਜਿਸ ਦੀ ਕਿ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ। ਪੀੜਤ ਦੁਕਾਨਦਾਰ ਅਤੇ ਨਗਰ ਕੌਂਸਲ ਦੇ ਪ੍ਰਧਾਨ ਸੁਸ਼ੀਲ ਕੁਮਾਰ ਗੋਲਡੀ ਨੇ ਦੱਸਿਆ ਹੈ ਕਿ ਜਾਂਦੇ ਜਾਂਦੇ ਇਹ ਚੋਰ ਮੰਡੀ ਸਥਿਤ ਪੀਰਖਾਨੇ ਵਿੱਚ ਲੱਗੀ ਗੋਲਕ ਨੂੰ ਵੀ ਸਾਫ਼ ਕਰ ਗਏ। ਨਗਰ ਕੌਂਸਲ ਦੇ ਪ੍ਰਧਾਨ ਨੇ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਰਾਤ ਸਮੇਂ ਮੰਡੀ ਵਿਖੇ ਗਸ਼ਤ ਕੀਤੀ ਜਾਵੇ ਤਾਂ ਜੋ ਕਿ ਆਏ ਦਿਨ ਹੀ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਈ ਜਾ ਸਕੇ। ਘਟਨਾ ਸਥਾਨ ਤੇ ਪਹੁੰਚੇ ਸਹਾਇਕ ਥਾਣੇਦਾਰ ਕਰਮਵੀਰ ਸਿੰਘ ਨੇ ਦੱਸਿਆ ਹੈ ਕਿ ਪੜਤਾਲ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਹਰਬੰਸ ਲਾਲ ਜੀ।
ਕੀ ਘਟਨਾ ਘਟੀ ਰਾਤ?
ਬਸ ਰਾਤ ਚੋਰੀ ਹੋਈ ਹੈ ਜੀ ਕੋਈ 2 ਵਜੇ ਦੇ ਲਗਭਗ ਜੀ। ਤੇ ਸਾਨੂੰ ਤਾਂ ਸੁਬਾਹ ਪਤਾ ਲੱਗਿਆ ਜੀ 5 ਵਜੇ ਸਾਨੂੰ ਕੋਲ ਟੈਲੀਫੋਨ ਆਇਆ ਮੰਡੀ ਦੇ ਬੰਦੇ ਦਾ ਵੀ ਤੁਹਾਡਾ ਸ਼ਟਰ ਖੁੱਲ੍ਹਾ ਪਿਆ। ਤੇ ਸ਼ਟਰ ਖੁੱਲ੍ਹੇ ਦਾ ਮੈਨੂੰ ਪਤਾ ਲੱਗਿਆ ਵੀ ਆਪਣੀ ਚੋਰੀ ਹੋ ਗਈ, ਸ਼ਟਰ ਦਾ ਅਸੀਂ ਆਪ ਨਹੀਂ ਲਾਏ ਸੀਗੇ। ਜਦੋਂ ਦੁਕਾਨ ਤੇ ਆਏ, ਗੱਲੇ ਦੇ ਵਿੱਚੋਂ 20-25 ਹਜ਼ਾਰ ਰੁਪਇਆ ਹੁੰਦਾ ਉਹ ਲੈ ਕੇ ਚੁੱਕ ਗਏ ਜੀ, ਖੁੱਲ੍ਹੇ ਨੋਟ ਸਾਰੇ ਜੀ। ਤੇ 20-25 ਹਜ਼ਾਰ ਦੀਆਂ ਸਿਗਰਟਾਂ ਚੋਰੀ ਹੋ ਗਈਆਂ। ਇੱਕ ਜਿਵੇਂ ਕੋਲਡ ਡਰਿੰਕ ਹੈ, ਭੁਜੀਆ ਲੈ ਗਏ, ਕੋਈ ਬਿਸਕੁਟ ਲੈ ਗਏ, ਇਸ ਤਰ੍ਹਾਂ ਦਾ ਸਮਾਨ ਲੈ ਗਏ। ਲਗਭਗ ਵੀ 60,000 ਰੁਪਏ ਦਾ ਸਮਾਨ ਬਣਦਾ ਜੋ ਕਿ।
ਸੀਸੀ ਕੈਮਰੇ ਦੇ ਵਿੱਚ ਕੋਈ ਆਇਆ?
ਨਹੀਂ, ਕੈਮਰੇ 'ਚ ਕੋਈ ਖਾਸ ਨਹੀਂ ਆ ਰਿਹਾ ਜੀ। ਕੈਮਰੇ ਤਾਂ ਰਾਤ ਨੂੰ ਸਾਡੇ ਤਾਂ ਕੈਮਰੇ ਨਹੀਂ ਲੱਗੇ ਤੇ ਬਾਜ਼ਾਰ ਦੇ ਕੈਮਰੇ ਦੇਖੇ ਅਸੀਂ, ਉਹਨਾਂ ਦੇ ਵਿੱਚ 3 ਬੰਦੇ ਆਏ ਆ। ਉਹ
ਕੋਈ ਪਹਿਰਾ ਪੁਲਿਸ ਵੱਲੋਂ ਦਿੱਤਾ ਜਾ ਰਿਹਾ?
ਨਹੀਂ, ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ। ਸਾਡੀ ਮੰਡੀ ਦਾ ਪਹਿਰਾ 3 ਦਿਨ ਹੋ ਗਏ ਬੰਦ ਹੋਏ ਪਏ ਨੂੰ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਵੀ ਜੇ ਚੋਰ ਫੜੇ ਜਾਣ ਤਾਂ ਸਾਨੂੰ ਮੁਆਵਜ਼ਾ ਜਿਹੜਾ ਹੈਗਾ ਉਹਨਾਂ ਦਾ ਦਵਾਇਆ ਜਾਵੇ ਤੇ ਮਾੜੀ ਮੋਟੀ ਪੁਲਿਸ ਦੀ ਗਸ਼ਤ ਤਾਂ ਜ਼ਰੂਰ ਤੇਜ਼ ਕੀਤੀ ਜਾਵੇ।
Sangat Mandi ਵਿੱਚ ਤਿੰਨ ਚੋਰਾਂ ਨੇ ਤਿੰਨ ਚਾਰ ਦੁਕਾਨਾਂ ਦੇ ਤਾਲੇ ਤੋੜ ਲਏ। ਇੱਕ ਪੀਰਖਾਨੇ ਧਾਰਮਿਕ ਸਥਾਨ, ਉੱਥੇ ਵੀ ਤਾਲੇ ਤੋੜੇ। ਇੱਕ ਦੁਕਾਨ 'ਚੋਂ ਬੀੜੀਆਂ, ਸਿਗਰਟਾਂ ਤੇ 20-25 ਹਜ਼ਾਰ ਦੀ ਨਗਦੀ ਲੈ ਗਏ। ਤੇ ਦਿਨੋਂ ਦਿਨ Punjab ਦੀ ਕਾਨੂੰਨ ਵਿਵਸਥਾ ਦਾ ਬਹੁਤ ਬੁਰਾ ਹਾਲ ਹੈ। ਇਲੈਕਸ਼ਨ ਦਾ ਟਾਈਮ ਹੈ, ਇੰਨੀ ਫੋਰਸ ਲੱਗੀ ਹੋਈ ਹੈ, ਫਿਰ ਵੀ ਚੋਰ ਬਿਨਾਂ ਖੌਫ ਤੋਂ ਆਉਂਦੇ ਆ, ਤਾਲੇ ਤੋੜਦੇ ਆ ਤੇ ਸਮਾਨ ਚੱਕ ਕੇ ਲੈ ਜਾਂਦੇ ਆ। ਤੇ ਉਹ ਰਾਤ ਬਰਾਤੇ ਇੱਥੋਂ ਤੁਸੀਂ ਲਿੰਕ ਰੋਡ 'ਤੇ ਕਿਤੋਂ ਨਿਕਲ ਨਹੀਂ ਸਕਦੇ। 9 ਵਜੇ ਤੋਂ ਬਾਅਦ ਨਿਕਲਣਾ ਆਏਂ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਤੁਹਾਨੂੰ ਲੁੱਟ ਲਏ, ਕਿਹੜੇ ਵੇਲੇ ਤੁਹਾਨੂੰ ਕੁੱਟ ਦੇਣ। ਤੇ ਮੈਂ ਪੁਲਿਸ ਤੋਂ ਮੰਗ ਕਰਦਾ, ਪ੍ਰਸ਼ਾਸਨ ਤੋਂ ਵੀ ਰਾਤ ਦੀ ਗਸ਼ਤ ਜ਼ਰੂਰ ਲਾਈ ਜਾਵੇ ਤਾਂ ਜੋ ਲੋਕ ਬਿਨਾਂ ਭੈ ਤੋਂ ਰਹਿ ਸਕਣ, ਆਪਣਾ ਜਾਨੀ ਮਾਲੀ ਨੁਕਸਾਨ ਕਰ ਬਚਾ ਸਕਣ।
ਤੇ ਇੱਥੇ ਸੀਸੀਟੀਵੀ ਕੈਮਰੇ 'ਚ ਵੀ ਦੋ ਤਿੰਨ ਚੋਰ ਆਏ ਹੈ ਤੇ ਇਹਨਾਂ ਚੋਰਾਂ ਨੂੰ ਪਛਾਣ ਕੇ ਜਲਦੀ ਤੋਂ ਜਲਦੀ ਇਹਨੂੰ ਕਾਨੂੰਨ ਅਨੁਸਾਰ ਸਜ਼ਾ ਦਿੱਤੀ ਜਾਵੇ। ਤੇ ਲੋਕਾਂ ਦਾ ਅੱਜ Sangat Mandi ਲੋਕਾਂ 'ਚ ਬਹੁਤ ਭੈ ਹੈ, ਉਹਨਾਂ ਨੂੰ ਮਤਲਬ ਕਿ ਡਰੇ ਹੋਏ ਆ ਲੋਕ, ਤੇ ਪੁਲਿਸ ਦੀ ਮੰਗ ਹੈ ਵੀ ਆ ਕੇ ਇਹਨਾਂ ਲੋਕਾਂ ਨੂੰ ਸੈਟਿਸਫਾਈ ਕਰਨ ਤੇ ਕਾਨੂੰਨ ਵਿਵਸਥਾ ਨੂੰ ਬਹਾਲ ਕਰਨ। ਧੰਨਵਾਦ।
ਇਹ ਦੁਕਾਨ, ਇੱਕ ਤਾਂ ਦੁਕਾਨ ਦੇ ਵਿੱਚ ਚੋਰੀ ਹੋਈ ਹੈ। ਇਹ ਦੀਪੂ ਨਾਮ ਦਾ ਲੜਕਾ ਹੈਗਾ ਜੀ, ਉਹਨਾਂ ਦੀ ਦੁਕਾਨ ਤੇ ਚੋਰੀ ਹੋਈ ਹੈ ਜੀ। ਕਰਿਆਨੇ ਦੀ ਦੁਕਾਨ ਆ ਉਹਨਾਂ ਦੀ। ਉਹਨਾਂ ਦੀਆਂ ਸਿਗਰਟਾਂ ਦੀਆਂ ਡੱਬੀਆਂ ਲੈ ਗਏ ਤੇ ਉਹਨਾਂ ਦੇ ਦੱਸਣ ਮੁਤਾਬਕ ਕੋਈ 15-20 ਹਜ਼ਾਰ ਰੁਪਈਆ ਕੈਸ਼ ਪਿਆ ਸੀਗਾ, ਉਹ ਲੈ ਗਏ ਨੇ। ਤੇ ਆਸੇ-ਪਾਸੇ ਦੀਆਂ ਨਾਲ ਦੁਕਾਨਾਂ ਦੇ ਦੋ ਤਿੰਨ ਦੁਕਾਨਾਂ ਹੋਰ ਆ, ਉਹਨਾਂ ਦੇ ਤਾਲੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਆ, ਲੇਕਿਨ ਸੈਂਟਰ ਲੋਕ ਲੱਗੇ ਹੋਣ ਕਰਕੇ ਉਹ ਦੁਕਾਨਾਂ ਦੇ ਤਾਲੇ ਨਹੀਂ ਟੁੱਟ ਸਕੇ। ਫਿਰ ਪੀਰਖਾਨੇ ਦੇ ਵਿੱਚ ਆਏ ਨੇ, ਇੱਥੇ ਪੀਰਖਾਨੇ ਦਾ ਤਾਲਾ ਤੋੜ ਕੇ, ਗੋਲਕ ਤੋੜ ਕੇ ਚੋਰੀ ਕਰਕੇ ਲੈ ਕੇ ਗਏ ਨੇ ਕੈਸ਼।
ਇੱਥੋਂ ਕਿੰਨਾ ਕੁ ਕੈਸ਼ ਦੱਸਦੇ ਆ ਜੀ?
ਇੱਥੋਂ ਇਹਨਾਂ ਦੇ ਦੱਸਣ ਮੁਤਾਬਕ ਵੀ 15-20 ਹਜ਼ਾਰ ਰੁਪਈਆ ਦੇ ਕਰੀਬ ਕੈਸ਼ ਸੀਗਾ ਤੇ ਇਹਨਾਂ ਦੀ ਅਸੀਂ ਪੜਤਾਲ ਕਰ ਰਹੇ ਹਾਂ। ਚੋਰਾਂ ਦਾ ਪਤਾ ਲਗਾਉਣ ਤੇ ਇਹਨਾਂ ਦੇ ਖਿਲਾਫ ਪਰਚਾ ਦੇਵਾਂਗੇ ਜੀ ਕੋਈ ਗੱਲ।